ਨੰਗਲ ਇਲਾਕੇ ਦੇ ਵਿੱਚ ਲਗਾਤਾਰ ਹੋ ਰਹੀਆਂ ਚੋਰੀਆਂ ਨੇ ਲੋਕਾਂ ਨੂੰ ਚਿੰਤਾ ਦੇ ਵਿਸ਼ੇ ਵਿੱਚ ਪਾਇਆ ਹੋਇਆ ਹੈ। ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਚੁੱਕੇ ਹਨ ਕਿ ਉਹ ਆਏ ਦਿਨ ਇਹਨਾਂ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਹਨ। ਜੀ ਹਾਂ, ਬੀਤੇ ਦਿਨਾਂ ਦੇ ਵਿੱਚ ਹੋਈਆਂ ਚੋਰੀਆਂ ਨੂੰ ਅੰਜਾਮ ਦੇਣ ਵਾਲਾ ਅਜੇ ਪੁਲਿਸ ਦੀ ਗਿਰਫਤ ਦੇ ਵਿੱਚ ਨਹੀਂ ਆਇਆ ਤੇ ਹੁਣ ਇੱਕ ਹੋਰ ਤਾਜ਼ਾ ਮਾਮਲਾ ਨੰਗਲ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਬੰਦ ਪਏ ਘਰ ਨੂੰ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ। ਇਸ ਘਟਨਾ ਦਾ ਉਦੋਂ ਪਤਾ ਚੱਲਿਆ ਜਦੋਂ ਘਰ ਦੇ ਮਾਲਕ ਇਸ ਘਰ ਦੀ ਨਿਗਰਾਨੀ ਕੈਮਰੇ ਰਾਹੀਂ ਕਰਦੇ ਸੀ ਤੇ ਅਚਾਨਕ ਕੈਮਰੇ ਬੰਦ ਹੋ ਗਏ, ਜਿਸ ਨੂੰ ਲੈ ਕੇ ਉਹਨਾਂ ਕੈਮਰੇ ਵਾਲੇ ਨੂੰ ਫੋਨ ਲਗਾ ਕੇ ਇਹਨਾਂ ਨੂੰ ਠੀਕ ਕਰਨ ਲਈ ਕਿਹਾ ਤੇ ਜਦੋਂ ਕੈਮਰੇ ਵਾਲਾ ਘਰ ਆਇਆ ਤਾਂ ਵੇਖਿਆ ਕਿ ਘਰ ਦੇ ਵਿੱਚ ਅੰਦਰ ਸਾਰਾ ਸਮਾਨ ਖਿਲਰਿਆ ਪਿਆ ਸੀ ਤੇ ਚੋਰ ਕੈਮਰੇ ਦਾ DVR ਵੀ ਖੋਲ੍ਹ ਕੇ ਲੈ ਗਏ ਸਨ। ਗੱਲਬਾਤ ਕਰਦਿਆਂ ਘਰ ਦੇ ਮਾਲਕ ਇੰਦਰਜੀਤ ਜੋਸ਼ੀ ਨੇ ਦੱਸਿਆ ਕਿ ਉਹ ਖਰੜ ਵਿਖੇ ਰਹਿੰਦੇ ਹਨ ਤੇ ਬਿਲਕੁਲ ਨਾਲ ਉਹਨਾਂ ਦਾ ਭਰਾ ਰਹਿੰਦਾ ਹੈ, ਜੋ ਇਸ ਘਰ ਦੀ ਦੇਖ-ਰੇਖ ਕਰਦੇ ਹਨ। ਉਹਨਾਂ ਦੱਸਿਆ ਕਿ ਕੁਝ ਸਮਾਂ ਪਹਿਲਾਂ ਘਰ ਦੇ ਵਿੱਚੋਂ ਟੂਟੀਆਂ ਚੋਰੀਆਂ ਹੋਈਆਂ ਸਨ, ਜਿਸ ਤੋਂ ਬਾਅਦ ਇਹ ਕੈਮਰੇ ਲਗਵਾਏ ਗਏ ਸਨ, ਪਰ ਹੁਣ ਚੋਰਾਂ ਵੱਲੋਂ ਕੈਮਰੇ ਦਾ DVR ਚੋਰੀ ਕਰਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਉਹਨਾਂ ਕਿਹਾ ਕਿ ਨੁਕਸਾਨ ਦਾ ਅਜੇ ਕੁਝ ਕਿਹਾ ਨਹੀਂ ਜਾ ਸਕਦਾ ਤੇ ਹੁਣ ਉਹ ਇਸ ਦੀ ਪੜਤਾਲ ਕਰਨਗੇ ਕਿ ਘਰ ਦੇ ਵਿੱਚੋਂ ਕੀ ਕੀ ਚੋਰੀ ਹੋਇਆ ਹੈ। ਦੂਜੇ ਪਾਸੇ ਇਸ ਮਾਮਲੇ ਨੂੰ ਲੈ ਕੇ ਥਾਣਾ ਮੁਖੀ ਨੰਗਲ ਰਾਹੁਲ ਸ਼ਰਮਾ ਨੇ ਕਿਹਾ ਕਿ ਮਾਮਲੇ ਦੀ ਤਫਤੀਸ਼ ਕੀਤੀ ਜਾ ਰਹੀ ਹੈ ਤੇ CCTV ਵਿੱਚ ਨਜ਼ਰ ਆਏ ਸ਼ੱਕੀ ਵਿਅਕਤੀ ਦੀ ਭਾਲ ਕੀਤੀ ਜਾ ਰਹੀ ਹੈ ਤੇ ਜਿਵੇਂ ਹੀ ਉਸ ਦੀ ਸ਼ਨਾਖਤ ਹੋਵੇਗੀ, ਇਸ ਚੋਰੀ ਦੇ ਮਾਮਲੇ ਨੂੰ ਸੁਲਝਾ ਲਿਆ ਜਾਵੇਗਾ। ਤੁਸੀਂ ਵੇਖ ਰਹੇ ਹੋ Nangalcityupdate ਦੇ ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਤੁਹਾਡੇ ਵਾਰਡ ਦੇ ਵਿੱਚ ਕੋਈ ਚੋਰੀ ਤੁਹਾਡੇ ਘਰ ਦੇ ਨਾਲ ਹੀ ਹੋਈ ਹੈ ਬਿਲਕੁਲ, ਕੀ ਕਹਿਣਾ ਚਾਹੁੰਦੇ ਹੋ?
घर के साथ ही हुई है, अपना ही घर, घर वाले ही है। चाचा जी लगते हैं मेरे ये।
हाँ।
ये 15-20 दिनों से मोहाली रह रहे हैं।
हाँ।
ताला तोड़ के, जबकि कैमरे भी लगे हुए हैं, कैमरा तोड़ के और सारा कुछ तोड़ के ले गए। अंदर से क्या चोरी किया वो नहीं अभी तक पता है, वो आके खुद बताएंगे कि क्या क्या किया। ये देख लिया आपने क्या क्या तोड़े
तो आपको कब पता, आपको कब पता लगा?
हमारे को तो अभी थोड़ी देर पहले पता लग गया।
अच्छा।
हाँ, कैमरा ठीक करने के लिए आए थे तब पता लग गया।
ਇਹ ਭਾਜੀ ਆਏ ਸੀਗੇ ਨਾ ਕੈਮਰੇ ਵਾਲੇ।
ਹਾਂ।
ਤੇ ਉਹਨਾਂ ਨੇ ਮੈਨੂੰ ਬੁਲਾਇਆ ਇੱਧਰ, ਕਹਿੰਦੇ ਦੇਖਿਓ ਤਾਲਾ ਟੁੱਟੇ ਹੋਏ ਲੱਗਦੇ ਆ। ਫਿਰ ਜਦ ਅਸੀਂ ਅੰਦਰ ਦੇਖਿਆ ਤਾਂ ਅਲਮਾਰੀ ਵੀ ਸਾਰੀ ਖੁੱਲ੍ਹੀ ਪਈ, ਕੱਪੜੇ ਖਿਲਾਰੇ ਪਏ, ਬੈੱਡ ਦੇ ਵੀ ਸਾਰੇ ਕੱਪੜੇ ਬਾਹਰ ਕੱਢੇ ਹੋਏ, ਤਾਲੇ ਸਾਰੇ ਉਹਨਾਂ ਨੇ ਕੱਟ ਦਿੱਤੇ ਹੋਏ ਹੈਗੇ। ਹਾਂਜੀ।
ਕੋਈ ਨੁਕਸਾਨ ਦਾ ਨਹੀਂ ਪਤਾ ਤਾਂ?
ਇਹ ਭਾਜੀ ਹੋਣੀ ਆ ਕੇ ਦੇਖੂਗੇ।
ਤੁਹਾਡੇ ਕੀ ਲੱਗਦੇ ਸੀ?
ਇਹ ਮੇਰੇ ਜੇਠ ਸੀ।
ਤੁਹਾਡਾ ਨਾਂ ਕੀ ਹੈ?
ਮੇਰਾ ਨਾਮ ਜੋਤੀ। ਜੋਤੀ।
ਜੋਤੀ।
ਹਾਂਜੀ।
ਜੋਸ਼ੀ ਜੀ, ਤੁਸੀਂ ਅੱਜ ਆ ਕੇ ਦੇਖਿਆ, ਕਿੰਨਾ ਕੁ ਕੀ ਹੋਇਆ, ਸਾਰੀ ਵਾਰਦਾਤ ਦੱਸੋ ਜਰਾ। ਇੱਕ ਮਿੰਟ।
ਯਾਰ, ਅੱਜ ਤਾਂ ਉਹ ਸਾਡੇ ਨਾ ਕੈਮਰੇ ਲੱਗੇ ਹੋਏ ਸੀਗੇ, ਕੈਮਰਿਆਂ 'ਚ ਅਸੀਂ ਦੇਖਦੇ ਸੀਗੇ ਤੇ ਠੀਕ ਸੀ। ਇਹ ਪਰਸੋਂ ਤੋਂ ਕੈਮਰੇ ਬੰਦ ਆ, ਬੁੱਧਵਾਰ ਤੋਂ। ਉਹ ਆਹ ਪੱਟ ਕੇ ਲੈ ਗਏ, ਆਹ ਜਿਹੜਾ ਕੀ ਡਿਵਾਈਸ ਕਹਿੰਦੇ ਇਹਨੂੰ।
ਅੱਛਾ ਜੀ।
ਉਹ ਫਿਰ ਅਸੀਂ ਕੈਮਰੇ ਵਾਲੇ ਨੂੰ ਭੇਜਿਆ, ਪਹਿਲਾਂ ਤਾਂ ਨੈੱਟ ਵਾਲੇ ਨੂੰ ਭੇਜਿਆ ਸੀਗਾ ਵੀ ਨੈੱਟ ਦੇਖ ਯਾਰ ਚੱਲਦਾ ਕਿ ਨਹੀਂ ਚੱਲਦਾ। ਫਿਰ ਉਹ ਕਹਿੰਦਾ ਜੀ ਨੈੱਟ ਸਾਡਾ ਚੱਲਦਾ, ਤੁਸੀਂ ਕੈਮਰੇ ਵਾਲੇ ਨੂੰ ਕਹੋ। ਉਹ ਕੈਮਰੇ ਵਾਲਾ ਅੱਜ ਦੇਖਣ ਆਇਆ ਤਾਂ ਉਹਨੇ ਕਿਹਾ ਵੀ ਇਹ ਪੱਟ ਕੇ ਲੈ ਗਿਆ ਕੋਈ।
ਤਾਂ ਸਾਨੂੰ ਪਤਾ ਲੱਗਿਆ ਭਰਾਵਾ, ਹੁਣ ਬਾਕੀ ਦੇਖਦੇ ਹਾਂ ਹੁਣ ਕੀ ਗੁਆਚਾ ਕੀ।
ਤੁਸੀਂ ਕਿੱਥੇ ਗਏ ਸੀਗੇ ਜੀ?
ਅਸੀਂ ਖਰੜ ਰਹਿੰਦੇ ਹਾਂ ਐਕਚੁਅਲੀ, ਗੁੜੀਆ ਸਾਡੇ ਛੋਟੀ ਆ, ਉਹਦੇ ਕਰਕੇ ਕਾਕੇ ਦੇ ਕਰਕੇ ਰਹਿੰਦੇ ਹਾਂ ਅਸੀਂ।
ਕਿੰਨੇ ਦਿਨਾਂ ਤੋਂ ਗਏ ਸੀ?
ਸਾਨੂੰ ਤਾਂ ਹੋ ਗਏ 2-2.5 ਸਾਲ ਜੀ।
ਇਹ ਘਰ ਇੱਥੇ?
ਘਰ ਬਸ ਕੈਮਰੇ ਲਵਾਏ, ਉਹ ਭਰਾ ਮੇਰਾ ਛੋਟਾ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ ਤੁਹਾਡਾ?
ਹੁਣ ਇਹ ਤਾਂ ਜੀ ਹੁਣ ਦੇਖ ਕੇ ਹੀ ਆ, ਇਹ ਤਾਂ ਆਏ ਹੀ ਆ, ਇਹ ਤਾਂ ਆ ਕੇ ਹੀ ਪਤਾ ਹੀ ਲੱਗਾ। ਹੁਣ ਦੇਖਦੇ ਹਾਂ ਨੁਕਸਾਨ ਕਿੰਨਾ ਕੁ ਹੋਇਆ। ਹੁਣ ਇੱਕ ਤਾਂ ਮੈਡਮ ਦੇ ਪੈਸੇ, ਬਾਕੀ ਹੋਰ ਦੇਖ ਲੈਂਦੇ ਕੀ ਹੈ ਜੀ। ਬਾਕੀ ਗੋਲਡ ਕੋਈ ਨਹੀਂ ਸੀਗਾ।
ਕਿਆ ਕਹਿਣਾ? ਕੈਸ਼ ਹੀ ਸੀਗਾ ਤੁਹਾਡਾ?
ਕੈਸ਼ ਹੀ ਸੀਗਾ ਜੀ।
ਹੈਗਾ ਸੀ 10।
ਲੋਕਾਂ ਦੀਆਂ ਚੋਰੀਆਂ ਕਰੂਗਾ, ਹੋਰ ਕੀ ਹੈ।
ਪਹਿਲਾਂ ਵੀ ਟੁੱਟੀਆਂ ਲੈ ਗਏ।
ਪਹਿਲਾਂ ਟੂਟੀਆਂ ਲਾ ਕੇ ਲੈ ਗਏ ਸੀ ਇੱਕ, ਤਾਂ ਕੈਮਰੇ ਲਵਾਏ ਸੀਗੇ। ਪਹਿਲਾਂ ਟੂਟੀਆਂ ਲਾ ਕੇ ਲੈ ਗਏ ਸੀ, ਫਿਰ ਕੈਮਰੇ ਲਵਾਏ ਸੀਗੇ, ਫਿਰ ਉਹ ਕੈਮਰੇ ਚੋਂ ਦਿਖਦਾ ਸੀ। ਪਰਸੋਂ ਬੁੱਧਵਾਰ ਦਾ ਬੰਦ ਹੋਇਆ ਇਹ।
ਕੈਮਰੇ ਦੋ ਹੀ ਲੈ ਗਏ ਉੱਪਰ ਲਾ ਕੇ, ਜਿਹੜਾ ਰਿਕਾਰਡਿੰਗ ਵਾਲਾ ਬਾਕਸ।
ਆਹ ਜਿਹੜਾ ਰਿਕਾਰਡਿੰਗ ਵਾਲਾ ਬਾਕਸ ਲੈ ਗਏ ਬਸ।
ਤੁਹਾਡਾ ਕਹਿਣ ਦਾ ਮਤਲਬ?
ਹਾਂਜੀ, ਪਹਿਲਾਂ ਵੀ ਚੋਰੀ ਹੋਈ ਸੀਗੀ ਜੀ, ਫਿਰ ਤਦੇ ਕੈਮਰੇ ਲਵਾਏ ਸੀਗੇ ਨਾ ਜੀ।
ਇਹ ਨੰਗਲ ਰਾਤ ਨੂੰ ਇਹ ਉਸੀ ਚੋਰ ਦੀ ਜਿਹੜੀ ਵਾਰਦਾਤ ਲੱਗਦੀ ਹੈ, ਕਿਉਂਕਿ ਸੇਮ ਚੋਰੀ ਜਿਹੜੀ ਹੈਗੀ ਆਪਣੇ ਇੰਦਰਾ ਨਗਰ ਵਿੱਚ ਹੋਈ ਸੀ ਤੇ ਇੰਦਰਾ ਨਗਰ ਵਾਲੀ ਚੋਰੀ ਨਾਲ ਇਹ ਹੂਬਹੂ ਮਿਲਦੀ ਹੈ। ਮੈਨੂੰ ਪੂਰੀ ਸ਼ੰਕਾ ਕਿ ਉਸੇ ਦਿਨ ਦੀ ਚੋਰੀ ਹੋਣੀ ਇਹ। ਇੱਥੇ ਵਿੱਚ ਚੰਗੀ ਇਹ ਗੱਲ ਰਹਿ ਗਈ ਨਹੀਂ, ਕੋਈ ਸੋਨਾ ਵਗੈਰਾ ਜਾਂ ਬਹੁਤਾ ਕੈਸ਼ ਨਹੀਂ ਰੱਖਿਆ ਸੀ ਤੇ ਫੋਨ ਵੀ ਇਹਦੇ ਇੱਥੇ ਰਹਿ ਗਏ ਤੇ ਘੜੀ ਜਿਹੜੀ ਵਾਚਿਸ ਆ ਉਹ ਵੀ ਉਹ ਲੈ ਕੇ ਨਹੀਂ ਗਿਆ ਹੈਗਾ ਆਪਣੇ ਨਾਲ ਜੀ। ਬਾਕੀ ਜਿਹੜੀ ਹੈਗੀ ਇਹ ਚੋਰ ਦੀ ਅਸੀਂ ਫੋਟੋ ਤਾਂ ਸਾਡੇ ਕੋਲ ਹੈਗੀ ਹੈ, ਪਰ ਇਹ ਬੰਦੇ ਦੀ ਜਿਹੜੀ ਹੈਗੀ ਸ਼ਨਾਖਤ ਨਹੀਂ ਹੋ ਪਾ ਰਹੀ। ਜਦੋਂ ਸ਼ਨਾਖਤ ਹੋ ਗਈ, ਇਹਨੂੰ ਅਰੈਸਟ ਕੀਤਾ ਜਾਊਗਾ।